ਚੱਲ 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 ਚੱਲ। Morning view. ਇਧਰ ਛੋਟੂ ਡਰਾਈਵਰ ਚੈੱਕ ਕਰੋ। ਹੋਏ ਪਏ ਨੇ ਇੱਧਰ, ਤਿੰਨ ਤਿਆਰ ਹੋਏ ਪਏ ਨੇ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਦੋਸਤੋ ਆਪਾਂ ਕਰਦੇ ਹਾਂ ਸਟਾਰਟ। ਅੱਜ ਆਪਾਂ ਆਪਣੇ ਘੋੜੇ ਤੇ ਦੇਖਦੇ ਹਾਂ ਰਾਈਡ ਕਰਕੇ ਵੀ ਹੋਇਆ ਵੀ ਕਿਵੇਂ ਚੜਾਉਂਦਾ ਕਿ ਨਹੀਂ, ਕਿਵੇਂ ਖਰਾਬੀਆਂ ਕਰਦਾ, ਤੁਹਾਨੂੰ ਦਿਖਾਉਣੇ ਆ। ਤੇ ਅੱਜ ਨਾਲੇ ਗੇਟਾਂ ਵਾਲੇ ਮਿਸਤਰੀ ਵੀ ਪਹੁੰਚੇ ਹੋਏ ਆ, ਹੋ ਸਕਦਾ ਅੱਜ ਪੇਂਟ ਹੋ ਜਾਣਗੇ ਗੇਟ ਤੇ ਫਿਰ ਕੱਲ੍ਹ ਤੀਕਰ, ਮਤਲਬ ਕੱਲ੍ਹ ਨੂੰ ਲਾ ਦਿਆਂਗੇ। ਤੇ ਬਾਕੀ ਜੋ ਵੀ ਹੋਇਆ ਤੁਹਾਨੂੰ ਅੱਜ ਵਿਖਾਉਣੇ। ਨੂਰ ਵੀ ਆਉਂਦਾ ਪਿਆ ਆਪਦੀ ਘੋੜੀ ਲੈ ਕੇ। ਤੇ ਵਲੌਗ ਨਾਲ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਕੀ ਮਾਹੌਲ ਆਪਣੇ ਫਾਰਮ ਦਾ ਤੁਸੀਂ ਚੈੱਕ ਕਰ ਸਕਦੇ ਹੋ, ਚਿੜੀਆਂ ਸਵੇਰੇ ਮਾਰਨਿੰਗ ਟਾਈਮ ਐ, ਪੂਰਾ ਔਸਮ ਫੀਲ ਹੋਈ ਜਾਂਦਾ ਕਿ ਨਹੀਂ ਛੋਟੂ? ਹਾਂ। ਹਾਂਜੀ ਨੂਰ ਜੀ।
ਹਾਂਜੀ।
ਕੀ ਹਾਲ ਨੇ?
ਵਧੀਆ ਜੀ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਇਹਨੂੰ ਘੋੜੇ ਨੂੰ
ਵਧੀਆ ਜੀ। ਇਹ ਬਾਈ ਵੈਸੇ ਹੀ ਊਂ ਤੋਰਨਾ ਵੀ।
2 ਦਿਨ ਹੋ ਗਏ। ਇੱਕ ਤਾਂ ਵੀਰੇ ਦਾ ਪੈਰ ਦਾ ਦੱਸੋ ਕੀ ਨੁਕਸ ਸੀਗਾ ਇਹਦੇ?
ਪੈਰ 'ਚ ਥੋੜ੍ਹਾ ਪਿਛਲੇ ਪੈਰਾਂ 'ਚ ਥੋੜ੍ਹਾ ਰੇਸ਼ਾ ਸੀ।
ਅੱਛਾ, ਉਹ ਉੱਥੇ ਉਹਦੇ ਕਰਕੇ ਬੰਨ੍ਹਿਆ ਰਹਿਣ ਕਰਕੇ ਨਾ। ਤੇ ਹੁਣ ਇਹਦੀ ਰਿਕਵਰੀ ਕਿਵੇਂ ਹੋ ਰਹੀ ਹੈ?
ਬਸ ਰਿਕਵਰੀ ਹੁਣ ਤਾਂ ਪੈਰੀ ਉਹਨਾਂ ਨੇ ਤੋਰ ਕੇ ਲਿਆਓ ਸਵੇਰੇ ਸਵੇਰੇ।
ਸਵੇਰੇ ਸਵੇਰੇ?
ਹਾਂਜੀ।
ਤੇ
ਬਸ ਦਵਾਈ ਮਾਰ ਕੇ।
ਹਾਂਜੀ, ਤੇ ਬਾਕੀ ਤੁਹਾਨੂੰ ਨਿੱਕਾ ਜਿਹਾ ਗੇੜਾ ਲਾ ਕੇ ਵਿਖਾਵਾਂਗੇ, ਜ਼ਿਆਦਾ ਤਾਂ ਨਹੀਂ ਹਜੇ। ਤੇ ਆਉਂਦਾ ਤੁਹਾਨੂੰ ਗੇੜਾ ਲਾ ਕੇ ਵਿਖਾਉਣੇ, ਇੱਕ ਵਾਰ ਅਸੀਂ ਕੱਢ ਆਈਏ ਗੇੜਾ।
ਅੱਜ ਹੈਰੀ ਬਾਬੀ ਉੱਤੇ।
ਹਾਂਜੀ, ਜਗਨੂਰ ਸਿੰਘ। ਹਾਂਜੀ ਹਾਂਜੀ, ਨੂਰ ਦਾ ਤਾਂ ਮਿੰਟ ਮਾਰਦਾ। ਚੱਲ ਨੂਰ, ਚੱਲ ਵੀ ਕਰਮਾਂ ਵਾਲਿਆ। ਮੌਸਮ ਘੈਂਟ ਹੋਇਆ ਪਿਆ ਸੀ ਤੇ ਨੂਰ ਨੇ ਆ ਕੇ 7 ਵਜੇ ਮੈਨੂੰ ਉਠਾ ਲਿਆ, ਆਂਹਦਾ ਉੱਠ ਕਾਕਾ। ਤੇ ਹੁਣ ਜਾਂਦੇ ਆ ਉਹ ਉੱਥੋਂ ਤੱਕ, ਨਹਿਰਾਂ ਤੱਕ ਗੇੜਾ ਕੱਢ ਕੇ ਆਉਣੇ ਆ।
ਗਰਦਨ ਗੁਰਦਨ ਵੇਖ ਨੂਰ ਓਏ। ਲੋ ਮੇਰੇ ਵੀਰਿਓ, ਜਾ ਰਹੇ ਹਾਂ ਆਪਾਂ। ਤੇ ਕਿਹਨੂੰ, ਵੀਰੇ ਨੂੰ? ਲੋ ਮਿੱਤਰੋ, ਆਪਾਂ ਆਪਣੇ ਮੋੜ ਤੱਕ ਪਹੁੰਚ ਚੁੱਕੇ ਹਾਂ ਤੇ ਨੂਰ ਰਾਈਡਰ ਕਹਿੰਦੇ ਉੱਡਿਆ ਹੀ ਜਾਂਦਾ। ਸਵੇਰ ਦਾ ਮੌਸਮ ਕਹਿੰਦੇ ਪੂਰਾ ਔਸਮ ਹਵਾ, ਰਾਤੀ ਮੀਂਹ ਕਾਫੀ ਪੈ ਗਿਆ ਆਪਣੇ। ਤੇ ਹਾਂਜੀ ਨੂਰ ਜੀ।
ਹਾਂਜੀ, ਅੱਜ ਜੀ ਘੋੜਾ ਤਾਂ ਕਰਕੇ ਤੋਰਿਆ ਜੀ, ਇਹਦੇ ਥੋੜਾ ਪਿਛਲੇ ਪੈਰਾਂ 'ਚ ਖਰਾਬੀ ਸੀਗੀ ਤੇ ਫੈਰੀਅਰ ਨੇ ਤੋਰ ਕੇ ਸਹੀ ਹੋਊਗੀ।
ਅੱਛਾ ਜੀ।
ਤਾਂ ਕਰਕੇ ਹੁਣ ਤੋਰੀ ਦਾ, ਨਾਲੇ ਤੋਰਨ ਨਾਲ ਜਾਨਵਰ ਤੰਦਰੁਸਤ ਰਹਿੰਦਾ।
ਬਿਲਕੁਲ ਜੀ ਬਿਲਕੁਲ, ਇਹੀ ਹੁਣ ਡੇਲੀ ਹੋ ਗਏ।
ਹੈਰੀ ਨੇ ਅੱਜ 5:30 ਵਜੇ ਉੱਠ ਕੇ ਪਹਿਲਾਂ ਤਾਂ ਘੋੜਾ ਨਵਾਇਆ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ, ਕੋਈ ਝੂਠ ਵਾਲੀ ਗੱਲ ਨਹੀਂ।
ਨੀਂਦ 'ਚ
ਤੇ ਹਾਂਜੀ, ਇਹ ਵੀ ਗੱਲ ਸੱਚੀ ਹੈ ਜੀ, ਨੂਰ ਨੇ ਆ ਕੇ ਠਾਤਾ ਜੀ।
ਨੀਂਦ 'ਚ ਹੈਰੀ ਉੱਠਿਆ ਜੀ ਅੱਜ 5:30 ਵਜੇ।
ਤੇ ਬਾਕੀ ਤੁਸੀਂ ਯਾਰੋ ਬੇਲੀਓ ਕਰੋ ਚੈੱਕ। ਇੱਥੇ ਲਿਆ ਨੂਰ ਗਾਂਹ ਓਏ। ਹਾਂਜੀ ਦੋਸਤੋ, ਤੇ ਨੂਰ ਹੁਣ ਆਪਣੇ ਘੋੜੇ ਤੇ ਪਹਿਲੀ ਵਾਰੀ ਬਹਿਣ ਲੱਗਾ, ਦੇਖਦੇ ਆ ਆਪਣਾ ਜਾਨਵਰ ਕੀ ਰਿਐਕਟ ਕਰਦਾ। ਮਾਰ ਵੀ ਨੂਰ ਛਾਲ ਲੈ ਕੇ ਬਾਬੇ ਦਾ ਨਾਂ ਕਲਗੀਧਰ ਸੱਚੇ ਪਿਤਾ ਦਾ। ਵਾਹ ਵੀ ਵਾਹ, ਝੋਟਿਆ ਝੋਟਿਆ, ਚੱਲ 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 ਚੱਲ। ਓਏ ਹੋਏ ਹੋਏ ਹੋਏ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚੀੜਾ ਹੈ ਔਰ ਨੂਰ ਵੀ। ਚੱਲ ਵੀ ਝੋਟਿਆ, ਏ ਅੜ ਗਿਆ ਅੜ ਗਿਆ ਅੜ ਗਿਆ, ਚੱਲ ਚੱਲ ਚੱਲ
ਚੱਲ ਹਿੱਲ।
ਚੱਲ, ਮਾਰ ਜਾ ਛਾਲ। ਲੋ ਵੀ ਮੁੰਡਿਓ, ਨੂਰ ਰਾਈਡਰ ਚੜ ਗਿਆ ਘੋੜੇ ਤੇ। ਚੱਲ ਨੂਰ, ਵਾਹ ਵੀ ਵਾਹ, ਪੱਕੇ ਸਵਾਰ ਕਹਿੰਦੇ ਨੇ। ਇੰਨੇ ਕੁ ਨਾਲ ਨੂਰ ਹੋਣੀ ਫੁੱਲ ਜਾਂਦੇ।
ਕਿਉਂ? ਅੜੇ। ਹੈਂ? ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ, ਆਪਣਾ ਘੋੜਾ ਠੰਡਾ ਤੁਰ ਪਿਆ ਕਿ ਨਹੀਂ? ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਲਓ ਜੀ, ਕਹਿੰਦੇ ਇੱਕ ਵਾਰੀ ਚੜ੍ਹ ਕੇ ਵੇਖਣਾ ਸੀ ਤੇ ਉਹ ਆਪਾਂ ਚੜ੍ਹ ਕੇ ਤੁਹਾਨੂੰ ਵਿਖਾ ਦਿੱਤਾ ਹੈ। ਤੇ ਸੋ ਹੁਣ ਜਦੋਂ ਪੈਰ ਸੈੱਟ ਹੋ ਗਏ ਇਹਦੇ, ਫੇਰ ਰਾਈਡ ਕਰਿਆ ਕਰਾਂਗੇ, ਕਿ ਨਹੀਂ ਨੂਰ? ਵੀਰਾ ਆਉਂਦਾ ਕੋਈ ਘੋੜੀ ਲੈ ਕੇ ਕਿ ਨਹੀਂ? ਮਾਹੌਲ ਚੈੱਕ ਬਾਬਿਓ, ਘੈਂਟ ਹੋਇਆ ਖੜਾ ਪੂਰਾ। ਤੇ ਉਧਰੋਂ ਵੀਰ ਹੁਣੀ ਘੋੜੀ ਲੈ ਕੇ ਆਉਂਦੇ ਪਏ ਨੇ।
ਵੀਰਾ ਉਹ ਆਉਂਦਾ ਕਹਿੰਦੇ ਦੜੰਗਿਆਂ ਦੇ।
ਦੜੰਗਿਆਂ ਦੇ ਲਗਾ ਉਹਦਾ ਝੋਟਾ। ਹੈਂ। ਦਿਖਾਉਣੇ ਆ ਤੁਹਾਨੂੰ ਵੀਰਾ ਜਦੋਂ ਨੇੜੇ ਆ ਗਿਆ। ਤੇ ਬਾਕੀ
ਹਾਂ, ਹੁਣ ਚਾਲ ਤੇ ਹੋ ਗਈ।
ਤੈਨੂੰ ਵੇਖ ਕੇ ਚਾਲ ਤੇ ਹੋ ਗਈ ਏ।
ਚਾਲ ਤੇ ਹੀ ਹੋਈ। ਹੈਂ, ਇਹਨੂੰ ਪਤਾ ਅੱਗੇ ਖੜਾ।
ਅੱਗੇ ਖੜਾ।
ਹੁਣ ਨੀਂਦ ਦਾ ਉਸਤਾਦ।
ਲਓ ਜੀ।
50, 70, 90, 80, 100।
ਕਿਉਂ ਬਣ ਗਈ ਨਾ ਕੁੰਡੀ ਇਧਰ ਝੱਟ ਹੀ।
ਚੱਕ ਮੈਂ ਬੁਲਾ ਦੀ ਨਾ।
ਨੂਰੇ ਦਾ ਨਾਂ ਕੀ ਰੱਖਿਆ?
ਇਹਦਾ ਨਾਂ ਰੱਖਿਆ ਹੈਰੀ SANDHU YT।
ਵਾਹ ਵੀ ਵਾਹ।
ਹੈਂ?
ਹੈਂ, ਨੱਚਦੀ ਆਉਂਦੀ ਏ।
ਇੱਧਰ ਨਿਕਲ ਗਈ।
ਧਿਆਨ ਨਾਲ ਫੜ ਕੇ ਰੱਖੀਂ।
ਵੀਡੀਓ ਵਾਲੀ ਗੱਲ
ਕਿਸ ਤੱਕ ਲੈ ਕੇ? ਹੋਰ ਹੀ ਤੁਰਦੀ ਐ।
ਐਵੇਂ ਤੁਰਨ ਵਾਲੀ ਨਹੀਂ।
ਤੇਰੇ ਕੋਲ ਤਾਂ ਵਧੀਆ ਤੁਰੀ ਜਾਂਦੀ।
ਹਾਂ?
ਤੇਰੇ ਕੋਲ ਤਾਂ ਵਧੀਆ ਤੁਰੀ।
ਉਸਤਾਦ ਹੁਣੀ ਆਪ ਹੋਏ ਨੇ ਮੂਹਰੇ। ਨੂਰ ਹੁਣੀ ਘੋੜੀ ਨਚਾਉਣ ਡਏ ਅੱਗੇ। ਕੋਈ ਜ਼ਿਆਦਾ ਖਰਾਬ ਨਹੀਂ ਕੀਤਾ ਜੀ ਘੋੜੇ ਨੇ, ਸਗੋਂ ਬਹੁਤ ਵਧੀਆ ਤੁਰਿਆ। ਨਾਲੇ ਦੇਖ ਹੀ ਸਕਦੇ ਹੋ ਸਾਹਮਣੇ, ਨਹੀਂ ਤਾਂ ਹੁਣ ਨੂੰ ਤਾਂ ਬਾਜ਼ੀਆਂ ਲਵਾ ਦਿੰਦਾ।
ਨੂਰ ਜਾਂਦਾ ਨੱਚਦਾ। ਵਾਹ ਜੀ ਵਾਹ। ਤੁਹਾਨੂੰ ਪਤਾ ਮਿੱਤਰੋ, ਆਪਾਂ ਤਾਂ ਨਹੀਂ ਹੁਣ ਨੇੜੇ ਹੋਣ ਡਏ, ਕਿਉਂਕਿ ਆਪਾਂ ਨੂੰ ਪਤਾ ਆਪਣੇ ਥੋੜ੍ਹਾ ਜਿਹਾ ਦਿੱਕਤ ਚੱਲ ਰਹੀ ਲੱਕ ਦੀ ਵੀ, ਤੇ ਤਾਂ ਕਰਕੇ ਜਦੋਂ ਹੁੰਦੇ ਆ ਬਾਲ ਤੇ ਮੈਂ ਨਾ ਘੋੜਾ ਤਾਂ ਵੇਖੀ ਖੇਡਦਾ। ਜਾਂਦੇ ਦੋਵੇਂ ਨੱਚਦੇ ਆ। ਨੂਰ ਵਾਲੀ ਵੀ ਘੋੜੀ ਚਾਲ ਨਹੀਂ ਸਹੀ ਹਜੇ ਪਈ ਹੋਈ, ਉਹ ਵੀ ਭੜਕਾਉਂਦੀ ਬਹੁਤ ਏ। ਹੋਵੇ। ਲਓ ਜੀ, ਕਾਠੀਆਂ ਦਿੱਤੀਆਂ ਲਾਹ ਤੇ ਘੋੜੇ ਨੂੰ ਕਰਤਾ ਅੰਦਰ। Morning view.
Zero ਥੋੜਾ ਜਿਹਾ ਆਪਣਾ ਕਿਤਨਾ ਚੱਲੂ ਆ ਯਾਰ, ਆਹ ਮਿੱਟੀ ਸਾਰੀ ਬਾਹਰ ਕੱਢਣੀ ਪੈਣੀ। ਉਹ ਵੇਖੀ ਘੋੜੀ ਦੇ ਪੈਰਾਂ ਥੱਲੇ ਕਿਤਨਾ ਸਵਾਦ ਨਹੀਂ ਆਇਆ। ਕਾਲੀ ਨੂੰ ਪਾਓ ਲਗਾਮ।
ਆ ਹੀ ਕੱਸ ਲੈਨੇ ਉਹਦੇ ਤੇ।
ਆਹੀ ਦੱਸ ਦੇ। ਆਓ ਲਗਾਮ, ਉਹ ਲਗਾਮ ਪਾ,
ਚੱਲ ਇਹਨੂੰ ਫਿਰ ਮੈਂ ਸ਼ਾਮ ਨੂੰ ਲੈ ਜਾਣਾ, ਹੁਣ ਗਰਮੀ ਹੋਈ।
ਹੋਰ ਕਿਵੇਂ ਘੋੜੀ ਨੂੰ?
ਇੱਥੇ ਇੱਥੇ ਖਿਲਾ।
ਉਹ ਲਿਆ।
ਵੀਰੇ, ਕਿਵੇਂ ਐਕਸਪੀਰੀਅੰਸ ਰਿਹਾ ਘੋੜੇ ਤੇ ਪਹਿਲੀ ਰਾਈਡ ਕੀਤੀ?
ਘੋੜਾ ਠੀਕ ਹੈ, ਤੁਰਨਾ ਤਾਂ ਨਹੀਂ ਆਉਂਦਾ ਘੋੜੇ ਨੂੰ, ਪਰ ਜਿਵੇਂ ਜਿਵੇਂ ਜਾਨ ਪੈ ਗਈ ਘੋੜੇ 'ਚ, ਹੰਕਾਰ 'ਚ ਆਏਗਾ ਫਿਰ। ਨਰ ਦੀ ਸਵਾਰੀ ਤਾਂ ਨਰ ਦੀ ਆ।
ਬਿਲਕੁਲ ਜੀ ਬਿਲਕੁਲ। ਤੁਹਾਨੂੰ ਦਿਖਾਵਾਂਗੇ ਅਗਲੀਆਂ ਵੀਡੀਓ 'ਚ। ਥੋੜ੍ਹਾ ਪੈਰਾਂ ਕਰਕੇ ਤੇ
ਇੱਧਰ ਪਾਉਣੀ ਬਹਾਨਾ ਮਾਰ ਦਿੰਦਾ ਰੇ।
ਬਸ ਤੁਹਾਨੂੰ ਡੇਲੀ ਵਲੌਗ ਵੇਖਣ ਨੂੰ ਮਿਲਿਆ ਕਰਨਗੇ।
ਨਾ ਪੈਣਾ ਮੋਟਰਸਾਈਕਲ ਤੇ ਜਾ। ਇਹ ਸਾਰੀ ਪੈਂਦੀ।
ਲਓ ਜੀ, ਹੁਣ ਕਹਿੰਦੇ ਕਾਲੀ ਘੋੜੀ ਤੇ ਕਰਾਂਗੇ ਰਾਈਡ ਕਾਫੀ ਟਾਈਮ ਬਾਅਦ। ਹਾਂਜੀ ਮਿੱਤਰੋ, ਕਰੋ ਗੇਟ ਚੈੱਕ। ਹੋਏ ਪਏ ਨੇ ਇੱਧਰ ਤਿੰਨ ਤਿਆਰ ਹੋਏ ਪਏ ਨੇ। ਅੱਜ ਰੰਗ ਵਾਲੇ ਮਿਸਤਰੀ ਨੇ ਆਉਣਾ ਤੇ 3 ਤੇ 2 5। ਲਓ ਜੀ, ਕਹਿੰਦੇ ਕਾਲੀ ਘੋੜੀ ਤੇ ਅੱਜ ਕਾਫੀ ਦਿਨਾਂ ਬਾਅਦ ਰਾਈਡ ਕੀਤੀ ਜਾਊਗੀ ਤੇ ਦਿਖਾਉਣੇ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਾਰੇ ਯੂਟਿਊਬ ਵਾਲਿਆਂ ਨੂੰ।
ਵਲੌਗ 'ਚ ਨਹੀਂ ਆਉਣਾ?
ਆਉਣਾ ਜੀ।
ਕੱਲ ਕੀ ਹੋਇਆ ਸੀ?
ਕੱਲ ਨੂਰ ਵੀਰੇ ਨੇ।
ਨੂਰ ਵੀਰੇ ਨੇ ਕਿਹਾ ਸੀ? ਹੈਂ? ਚੱਲ ਕੋਈ ਨਹੀਂ। ਵਾਲ ਵੂਲ ਕਟਾ ਕੇ ਆਇਆ?
ਹਾਂਜੀ।
ਵਾਹ ਵੀ ਵਾਹ। ਗੇਟ ਤਿਆਰ ਨੇ?
ਤਿਆਰ ਨੇ ਪੂਰੇ, ਬਸ ਫਿੱਟ ਕਰਨੇ।
ਇਹ ਫਿੱਟ ਕਰ ਦੇਣੇ ਆ। ਚਲੋ ਜੀ, ਦਿਖਾਉਣੇ ਆ ਤੁਹਾਨੂੰ ਅੱਜ ਜੇ ਫਿਟਿੰਗ ਹੁੰਦੀ।
ਘੋੜੀ ਲੈ ਹੀ ਜਾਵਾਂਗਾ।
ਹੌਲੀ ਕਰ ਲਾ, ਹੌਲੀ ਕਰ ਲਾ, ਥੋੜਾ ਥੋੜਾ ਹੌਲੀ ਕਰ, ਥੋੜਾ ਜਿਹਾ ਹੌਲੀ ਕਰ। ਮੈਂ ਕਿਹਾ ਹੌਲੀ ਕਰ ਥੋੜਾ ਜਿਹਾ। ਚੱਲ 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 ਚੱਲ। ਤੋਰੀ ਚੱਲ, ਤੋਰੀ ਚੱਲ, ਤੋਰੀ ਚੱਲ। ਹੌਲੀ ਕਰ ਲਾ, ਹੌਲੀ ਕਰ ਲਾ। ਤੋਰੀ ਚੱਲ, ਤੋਰੀ ਚੱਲ। ਵੀਰੇ ਨੇ ਸਿਰਾ ਲਾਤਾ।
ਆਜੋ, ਆਜੋ, ਆਜੋ।
ਲਓ ਜੀ, ਸਾਡੇ ਅੰਕਲ ਹੁਣੀ।
ਭਤੀਜਿਆਂ ਨੂੰ ਮਿਲਣੀ ਕਰਨਾ ਹੈ, ਭਤੀਜਿਆਂ ਨੂੰ।
ਲਓ ਵੀ ਮੇਰੇ ਵੀਡੀਓ ਕਰੋ ਚੈੱਕ। ਚਾਲ ਦੀ ਮੈਂ ਵੀਡੀਓ ਪਾਉਂਗਾ YouTube ਤੇ, ਦੇਖਿਓ ਤੁਸੀਂ। ਬਹੁਤ ਸੋਹਣੀ ਤੋਰਦਾ ਵੀਰਾ ਆਪਣਾ ਘੋੜੀ ਨੂੰ। ਲਓ ਜੀ, ਨੂਰ ਚੱਲਿਆ ਘਰਾਂ ਨੂੰ, ਕਹਿੰਦੇ ਬਹੁਤ ਗਾਲਾਂ ਪੈ ਗਈਆਂ ਘਰੋਂ। ਲਓ ਵੀ ਦੋਸਤੋ, ਰਾਈਡ ਕਰਕੇ ਆ ਗਏ ਆਪਾਂ ਤੇ ਹੁਣ ਮਾਲਸ਼ਾਂ ਚੱਲ ਰਹੀਆਂ ਨੇ। ਤੇਰਾ ਮੁੜਕਾ ਸਾਫ਼ ਕਰੀ ਜਾਂਦਾ ਛੋਟੂ, ਫਿਰ ਹੱਥ ਮਾਰ ਦੂਗਾ ਚੰਗੀ ਤਰ੍ਹਾਂ। ਦੋ ਸਟਾਲੀਅਨ ਹੈ ਕਿਉਂ? ਲਓ ਜੀ ਦੋਸਤੋ, ਮਿੱਟੀ ਪੱਧਰ ਕਰਨ ਲੱਗੇ ਆ ਤਾਂ ਇਧਰ ਛੋਟੂ ਡਰਾਈਵਰ ਚੈੱਕ ਕਰੋ। ਐਵੇਂ ਨਾ ਜਾਣਿਓ ਜੇ ਇਹਨੂੰ।
ਓਏ, ਉਧਰ ਜਾਣਾ, ਉਧਰ ਤੇ ਘੁਮਾ। ਕੰਧ ਜਣਾ ਮਾਰਦੀ।
ਵਾਹ ਵੀ ਵਾਹ।
ਚੱਲ ਚੱਲ ਚੱਲ, ਸ਼ਾਬਾਸ਼। ਵਾਹ ਵੀ ਵਾਹ, ਡਰਾਈਵਰ ਤਿਆਰ ਕਰਤਾ ਕਹਿੰਦੇ। ਠੀਕ ਹੈ, ਆ ਮਿੱਟੀ ਮੁੱਟੀ ਕਰ ਦਈਏ ਪੱਧਰ, ਫਿਰ ਲਾਵਾਂਗੇ ਇੱਥੇ ਜੋ ਪਹਿਲਾਂ ਲੱਗਾ ਹੋਇਆ ਸੀ। ਚਲੋ ਜੀ, ਅਗਲੇ ਵਲੌਗ 'ਚ ਤੁਹਾਨੂੰ ਜੋ ਵੀ ਹੋਇਆ ਵਿਖਾਵਾਂਗੇ, ਗੇਟ ਗੂਟ ਲੱਗੇ ਹੁਣ ਉਦੋਂ ਬਣਾਵਾਂਗੇ। ਇਸ ਲਈ ਇਹ ਵਲੌਗ ਆਪਣਾ ਇੱਥੇ ਹੀ ਖਤਮ ਹੁੰਦਾ ਹੈ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।